ਦੇ ਸਿਆਰਾ ਆ ਸੌ ਸਾਰਾ ਆ ਜਾਣਗੇ ਆਲੋ ਮਰੋ ਜੀ ਥੋੜਾ ਅੱਗੇ Ja, ਸਰ ਆਪਣਾ ਨਾਮ ਕੀ ਕਹਿੰਦਾ ਪਰ ਮਾਸਟਰ ਪ੍ਰਵੀਨ ਸਿੰਘ ਸਰ ਇਹ ਨਵੇਂ ਕਿਤੇ ਨਿਕਲੇ ਕਿੱਥੋਂ ਨਿਕਲੇ ਸੀ ਕਿਹਦਾ ਤਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ਪੁਰਬ ਦੇ ਸਬੰਧ ਵਿੱਚ ਗੁਰਦੁਆਰਾ ਰਾਮਗੜੀਆ ਸਾਹਿਬ ਕਲਮਾ ਰੋਡ ਪਟਾਲਾ ਤੋਂ ਸੰਬੰਧੀ ਸਾਥ ਸੰਗਤਾਂ ਤੋਂ ਇਲਾਕਾ ਦੇ ਮਾਸੀ ਅਤੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਤਾਂ ਤਾਂ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਪ੍ਰਕਾਸ਼ਪੁਰਬ ਦੇ ਸਬੰਧ ਵਿੱਚ ਇਹ ਨਗਰ ਕੀਰਤਨ ਸੰਬੂਚੇ ਸ਼ਹਿਰ ਦੀ ਪਰਕਰਮਾ ਕਰਦਾ ਹੋਇਆ ਜਿਹੜਾ ਸਾਰੇ ਇਲਾਕੇ ਦੀ ਸਹਿਯੋਗ ਦੇ ਨਾਲ ਚੱਲ ਰਿਹਾ ਹੈ ਔਰ ਸਤਗੁਰ ਨਾਲ ਉਹ ਪ੍ਰਗਟਿਆ ਮੇਟੀ ਧੰਦ ਜਗ ਚਾਗਣ ਹੋਵਾ ਜਦ ਤੋ ਜਲੰਦੇ ਨੂੰ ਤਾਰਨ ਵਾਸਤੇ ਤਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਧਾਰਿਆ ਉਸ ਅਕਾਲ ਪੁਰਖ ਪਰਮੇਸ਼ਰ ਦਾ ਜੋ ਇਕਤਾ ਦੱਸ ਰਿਹਾ ਸਾਰੇ ਸੰਸਾਰ ਦੇ ਦਿੱਤਾ ਔਰ ਸਾਰੇ ਜੋ ਜਗਤਾ ਹੈ ਔਰ ਖਾਸ ਕਰਕੇ ਪਟਿਆਲਾ ਨਿਵਾਸੀ ਬਹੁਤ ਵੱਡ ਭਗਵਾਨ ਜਿਹੜੇ ਇਸ ਨਗਰ ਕੀਰਤਨ ਦਾ ਅਲੰਗ ਲੈ ਰਹੇ ਹਨ ਔਰ ਹਰਕਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪ੍ਰਪੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ ਦੀ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਭਾਈ ਜਰ ਆਪਣੇ ਨਾਲ ਕੀ ਹੈ ਸਰਬਤ ਨਾਮ ਨੇ ਕਰਦੀ ਕਰ ਨਾਲ ਅੱਜ ਅੱਜ ਦੇ ਨਗਰ ਕੀਰਤਨ ਹੋ ਰਿਹਾ ਕਿ ਕੀ ਕਰ ਸਕਦੇ ਜਦੋਂ ਹਨਨ ਦੇਵ ਜੀ ਦੇ ਪ੍ਰਕਾਸ਼ ਸਿੰਘ ਜੀ ਸਰਬਤ ਸਹਾਸਗਨ ਨੂੰ ਬਲੱਤ ਲਗੋਤਾ ਹੀ ਹੋਵੇ ਇਹ ਨਗਰ ਕੀਰਤਨ ਗੁਰਦੁਆਰਾ ਰਾਮਗੜੀਆ ਤੋਂ ਬੜੀ ਧੂਮ-ਧਾਮ ਨਾਲ ਨਿਕਲਿਆ ਨਿਕਾਲਿਆ ਜਾ ਰਿਹਾ ਹੈ ਸਰਬਤ ਸਹਾਸਗਨ ਨੂੰ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ